ਸ਼ਿਵਚਰਨ ਜੱਗੀ ਕੁੱਸਾ ਦੇ ਨਾਵਲ ਬਾਰ੍ਹੀਂ ਕੋਹੀਂ ਬਲਦਾ ਦੀਵਾ ਦਾ ਅਗਲਾ ਕਾਂਡ 17। ਮੂੰਹ ਹਨੇਰਾ ਹੋਇਆ ਤਾਂ ਥਾਣੇਦਾਰ ਜੰਗ ਸਿੰਘ ਨੂੰ ਕਿਸੇ ਦਾ ਫੋਨ ਆਇਆ। ਫੋਨ ਚੁੱਕ ਕੇ ਜੰਗ ਸਿੰਘ ਨੇ ਹੈਲੋ ਆਖੀ। ਉਹ ਕਈ ਫਾਈਲਾਂ ਵਿੱਚ ਮਸ਼ਰੂਫ ਸੀ। ਥਾਣੇਦਾਰ ਬੋਲਦਾ? ਉਧਰੋਂ ਆਵਾਜ਼ ਆਈ। ਹਾਂ, ਕੌਣ ਬੋਲਦਾ? ਥਾਣੇਦਾਰ ਫੋਨ ਕਰਨ ਵਾਲੇ ਦੇ ਵਤੀਰੇ ਤੋਂ ਪੈਮਾਨ ਹੋ ਗਿਆ। ਥਾਣੇਦਾਰਾ, ਤੂੰ ਬੜੇ ਬੇਦੋਸ਼ਾਂ ਦਾ ਖੂਨ ਪੀਤਾ, ਤੇਰੇ ਵੱਲੀਂ ਬਹੁਤ ਦੇਖ ਲਿਆ। ਹੁਣ ਤੈਨੂੰ ਪੂਰੇ 24 ਘੰਟੇ ਦਿੱਤੇ, ਜੋ ਖਾਣਾ ਪੀਣਾ ਖਾ ਪੀ ਲੈ। ਕਿਸੇ ਦਾ ਸਿਰ ਸੁਰ ਪਲੋਸਣਾ ਉਹ ਵੀ ਪਲੋਸ ਲੈ। ਤੇਰੇ ਧੁਰ ਦਰਗਾਹੋਂ ਵਾਰੰਟ ਆ ਗਿਆ। ਜਿੱਥੇ ਭੱਜਿਆ ਜਾਂਦਾ ਪੁੱਤ ਭੱਜ ਲੈ, ਫੇਰ ਨਾ ਆਖੀਂ ਦੱਸਿਆ ਨਹੀਂ। ਪਰਸੋਂ ਦਾ ਸੂਰਜ ਤੈਨੂੰ ਦੇਖਣ ਨਹੀਂ ਦੇਣਾ। 24 ਘੰਟਿਆਂ ਦੇ ਅੰਦਰ ਅੰਦਰ ਤੇਰਾ ਕੀਰਤਨ ਸੋਹਲਾ ਪੜ੍ਹ ਦੇਣਾ। ਆਪਦੀ ਤਿਆਰੀ ਰੱਖੀਂ। ਕੌਣ ਬੋਲਦਾ? ਘੈਂਟ ਅਖਵਾਉਂਦੇ ਥਾਣੇਦਾਰ ਨੂੰ ਪਸੀਨਾ ਛੁੱਟ ਪਿਆ। ਫੋਨ ਕੱਟਿਆ ਗਿਆ ਸੀ। ਕੌਣ ਸੀ? ਮੁਨਸ਼ੀ ਨੇ ਅੰਦਰ ਆਉਂਦਿਆਂ ਪੁੱਛਿਆ। ਪਤਾ ਨਹੀਂ ਕੌਣ ਸੀ, ਧਮਕੀਆਂ ਦਿੰਦਾ ਸੀ, ਨਾਂ ਨਹੀਂ ਦੱਸਿਆ। ਥਾਣੇਦਾਰ ਨੇ ਇੱਕੋ ਸਾਹ ਮਸ਼ੀਨ ਵਾਂਗ ਬੋਲਿਆ। ਉਸ ਦਾ ਸਾਰਾ ਸਰੀਰ ਜੁਲਾਹੇ ਦੀ ਤਾਣੀ ਵਾਂਗ ਕੰਬੀ ਜਾ ਰਿਹਾ ਸੀ। ਜਿਹਨੇ ਨਾਂ ਹੀ ਨਹੀਂ ਦੱਸਿਆ ਉਹ ਕੀ ਪੂਰੀਆਂ ਪਾਊ? ਇਹੋ ਜਿਹੇ ਫੁੱਦੂ ਦਬਕਾੜਿਆਂ ਤੋਂ ਨਾ ਡਰੋ ਹਜ਼ੂਰ, ਇਹੋ ਜਿਹੀਆਂ ਧਮਕੀਆਂ ਤਾਂ ਸ਼ਰਾਰਤੀ ਲੋਕ ਦਿੰਦੇ ਹੀ ਰਹਿੰਦੇ ਆ। ਜੇ ਕਾਵਾਂ ਦੇ ਹੋਣ ਉਹ ਬਨੇਰੇ ਨਾ ਢਾਹ ਦੇਣ। ਥਾਣੇਦਾਰ ਕੁਝ ਹੌਸਲਾ ਫੜ ਗਿਆ। ਕਿੱਥੋਂ ਫੋਨ ਕਰਦਾ ਸੀ? ਕੁਝ ਵੀ ਨਹੀਂ ਦੱਸਿਆ ਸਾਲੇ ਨੇ। ਤੁਸੀਂ ਪੈਗ ਸ਼ੈਗ ਲਾਓ ਤੇ ਕੰਡੇ ਚੋਵੋ, ਇਹੋ ਜਿਹੀਆਂ ਗਿੱਦੜ ਧਮਕੀਆਂ ਦੀ ਪਰਵਾਹ ਕਰਨੀ ਛੱਡੋ। ਤੁਸੀਂ ਅੱਜ ਦਾਰੂ ਨਹੀਂ ਪੀਤੀ, ਇਸ ਕਰਕੇ ਦਿਲ ਪਤਲਾ ਪੈ ਗਿਆ। ਪੀਤੀ ਹੁੰਦੀ ਘੁੱਟ ਦਾਰੂ, ਤੁਸੀਂ ਸ਼ੇਰ ਵਾਂਗੂ ਬੜ੍ਹਕ ਮਾਰਨੀ ਸੀ। ਦਾਰੂ ਸਹੁਰੀ ਚੀਜ਼ ਹੀ ਐਸੀ ਹੈ, ਮਰੇ ਬੰਦੇ ਜਾਨ ਕਿਹੜਾ ਨਾ ਪਾ ਦੇਵੇ। ਥਾਣੇਦਾਰ ਨੇ ਉੱਪਰੋਂ ਥੱਲੀ ਕਈ ਪੈਗ ਅੰਦਰ ਮਾਰੇ। ਮੁਫਤ ਦੀ ਪੀ ਕੇ ਉਹ ਸ਼ੇਰ ਬਣਿਆ ਬੈਠਾ ਸੀ। ਲੈ ਕੱਲ੍ਹ ਦੀ ਭੂਤਨੀ ਤੇ ਸਿਵਿਆਂ ਚੱਦ ਇਹ ਛੋਕਰੇ ਮੈਨੂੰ ਦਬਾਕੜੇ ਮਾਰਤੇ ਆ। ਮੈਂ ਪੂਰਾ ਬੰਦਾ ਅੰਦਰ ਲੰਘਾ ਕੇ ਡਕਾਰ ਨਾ ਮਾਰਾਂ ਇਹੋ ਜਿਹਿਆਂ ਨੂੰ ਮੈਂ ਤੇ ਟੰਗ ਕੇ ਲੈ ਜਾਂ। ਇਹੋ ਜਿਹੇ ਜਵਾਕੜਿਆਂ ਨੂੰ ਮੈਂ ਦਾਰੂ ਦੇ ਪੈਗ ਨਾਲ ਮੂਲੀ ਵਾਂਗੂ ਚੱਬ ਜਾਂ। ਇਹ ਖਾਨਦਾਰੀ ਘੈਂਟ ਥਾਣੇਦਾਰ ਸਰਦਾਰ ਰਾਣਾ ਜੰਗ ਬਹਾਦਰ ਨੂੰ ਦਬਕੇ ਮਾਰਤੇ। ਇਹਨਾਂ ਨੂੰ ਇਹ ਨਹੀਂ ਪਤਾ ਵੀ ਮੇਰਾ ਤਾਂ ਕੋਈ ਡਰਦਾ ਮੂਤ ਨਹੀਂ ਲੰਘਦਾ। ਅਸੀਂ ਛਿੱਕ ਮਾਰੀਏ ਕੰਧ ਪਰੇ ਧੱਕ ਦਈਏ। ਇਹਨਾਂ ਲਗਾੜਿਆਂ ਦੀਆਂ ਤਾਂ ਮੈਂ ਅੱਖਾਂ 'ਚ ਅੱਖਾਂ ਪਾ ਲਵਾਂ, ਥਾਂ ਤੇ ਹੀ ਭਸਮ ਕਰ ਦਿਆਂ। ਸ਼ਰਾਬੀ ਹੋਇਆ ਥਾਣੇਦਾਰ ਬਕੜਵਾ ਕਰੀ ਜਾ ਰਿਹਾ ਸੀ। ਰਾਤ ਗੂੜ੍ਹੀ ਹੋਣ ਤੱਕ ਉਹ ਪੂਰੀ ਬੋਤਲ ਦਾਰੂ ਦੀ ਸੂਤ ਕੇ ਚੁਬਾਰੇ ਚੜ੍ਹ ਗਿਆ। ਅਗਲੇ ਦਿਨ ਸ਼ਾਮ ਨੂੰ 4 ਕੁ ਵਜੇ ਹਰਦੀਪ ਦੇ ਸਾਥੀ ਨੇ ਥਾਣੇ ਦੇ ਦਰਵਾਜ਼ੇ ਨੇੜੇ ਸਬਜ਼ੀ ਦੀ ਰੇਹੜੀ ਆ ਲਾਈ। ਦੋ ਰਿਵਾਲਵਰ ਭਰ ਕੇ ਉਸਨੇ ਸਬਜ਼ੀ ਹੇਠ ਵਿਛਾਈ ਬੋਰੀ ਥੱਲੇ ਲੁਕੋਏ ਹੋਏ ਸਨ। ਵਟਿਆਂ ਵਾਲੀ ਪੱਗ ਬੰਨ੍ਹੀ ਹੋਣ ਕਰਕੇ ਉਹ ਨਿਰਾ ਹੀ ਬੌਰੀਆ ਹੀ ਲੱਗਦਾ ਸੀ। ਅਸਲ ਵਿੱਚ ਇਸ ਥਾਣੇ ਅੱਗੇ ਹਰ ਰੋਜ਼ ਸ਼ਾਮ ਨੂੰ 4 ਵਜੇ ਤੋਂ ਲੈ ਕੇ ਰਾਤ ਦੇ 8 ਕੁ ਵਜੇ ਤੱਕ ਸਬਜ਼ੀ ਮੰਡੀ ਲੱਗਦੀ ਸੀ। ਥਾਣੇ ਵਿੱਚ ਸਬਜ਼ੀ ਇੱਕ ਮਿਥੇ ਹੋਏ ਬੰਦੇ ਕੋਲੋਂ ਜਾਂਦੀ ਸੀ। ਹਮੇਸ਼ਾ ਇਸ ਜਗ੍ਹਾ ਰੇਹੜੀ ਲਾਉਣ ਵਾਲਾ ਮਿਥਿਆ ਬੰਦਾ ਖਾੜਕੂਆਂ ਨੇ ਕਾਬੂ ਕਰ ਲਿਆ ਸੀ ਤੇ ਉਸ ਦੀ ਜਗ੍ਹਾ ਹਰਦੀਪ ਦਾ ਸਾਥੀ ਹਰਮਨ ਲਿਆ ਖੜ੍ਹਾਇਆ ਸੀ।
ਹਰਮਨ ਬੜਾ ਚੁਸਤ ਅਤੇ ਫੁਰਤੀਲਾ ਮੁੰਡਾ ਸੀ। ਹਰਮਨ ਨੇ ਸਾਰੀ ਕਨਸੋ ਉਸ ਰੇਹੜੀ ਵਾਲੇ ਤੋਂ ਲੈ ਲਈ ਸੀ। ਰੇਹੜੀ ਵਾਲੇ ਤੋਂ ਪੁਲਿਸ ਵਾਲੇ ਜਗ੍ਹਾ ਦਾ ਕੋਈ ਪੈਸਾ ਨਹੀਂ ਉਗਰਾਉਂਦੇ ਸਨ। ਇਸ ਦੇ ਇਵਜ਼ ਵਜੋਂ ਉਹ ਥਾਣੇ ਨੂੰ ਸਬਜ਼ੀ ਮੁਫਤ ਦਿੰਦਾ ਸੀ। ਸ਼ਾਮ 5 ਵਜੇ ਦੇ ਕਰੀਬ ਇੱਕ ਸਿਪਾਹੀ ਹਰਮਨ ਕੋਲ ਆਇਆ। ਓਏ ਘੋਲੂ ਕਿੱਥੇ ਆ? ਉਸਨੇ ਹਰਮਨ ਨੂੰ ਪੁੱਛਿਆ। ਉਹ ਜੀ ਉਹਦੀ ਘਰਾਂ ਵਾਲੀ ਬਿਮਾਰ ਹੈ, ਸ਼ਹਿਰ ਲੈ ਕੇ ਗਿਆ। ਹਰਮਨ ਨੇ ਬੜਾ ਹੀ ਸੁਚੇਤ ਹੋ ਕੇ ਉੱਤਰ ਦਿੱਤਾ। ਸ਼ਹਿਰ ਲੈ ਕੇ ਗਿਆ? ਇਹ ਸ਼ਹਿਰ ਲੈ ਕੇ ਆਇਆ ਹੈ। ਆਇਆ ਕਹਿਣਾ ਸੀ ਜੀ। ਹਰਮਨ ਨੇ ਗੱਲ ਇੱਕਦਮ ਉਲੱਦੀ। ਚੰਗਾ ਜਾ ਅੰਦਰ ਸਬਜ਼ੀ ਲਿਆ। ਕਿੰਨੀ ਕੁ ਦੇਣੀ ਹੁੰਦੀ ਆ ਜੀ? ਮੈਨੂੰ ਤਾਂ ਇਹਦਾ ਪਤਾ ਵੀ ਨਹੀਂ। ਓਏ ਲਾਂਗਰੀ ਨੂੰ ਪੁੱਛ ਲਈਂ। ਰੇਹੜੀ ਅੰਦਰ ਲੈ ਜਾ ਜੀ। ਉਹ ਲੈ ਜਾ, ਕਹਿੰਦਾ ਤਾਂ ਕੋਈ ਨਹੀਂ ਕੁਛ। ਉਹ ਕੋਈ ਕੁਛ ਨਹੀਂ ਕਹਿੰਦਾ, ਮੇਰਾ ਨਾਂ ਲੈ ਦੇਈਂ। ਕੀ ਨਾਂ ਹੈ ਜੀ ਆਪਣਾ? ਉਹ ਗੁਰਜੰਟ। ਆਖ ਕੇ ਗੁਰਜੰਟ ਬਾਹਰ ਨੂੰ ਤੁਰ ਗਿਆ ਤੇ ਹਰਮਨ ਨੇ ਰੇਹੜੀ ਅੰਦਰ ਨੂੰ ਤੋਰ ਲਈ। ਉਹ ਬਾਹਰਲਾ ਵਿਹੜਾ ਟੱਪ ਕੇ ਬਰਾਂਡੇ ਕੋਲ ਆ ਗਿਆ। ਉਸ ਦੀਆਂ ਚਤਰ ਅੱਖਾਂ ਦਫ਼ਤਰ ਵੱਲ ਨੂੰ ਕੂਕੀ ਜਾ ਰਹੀਆਂ ਸਨ। ਥਾਣੇਦਾਰ ਜੰਗ ਸਿੰਘ ਤੇ ਮੁਨਸ਼ੀ ਦਫ਼ਤਰ ਵਿੱਚ ਖੜ੍ਹੇ ਗੱਲੀਂ ਪਏ ਹੋਏ ਸਨ, ਮਾਰ ਤੋਂ ਪਰੇ ਸਨ। ਹਰਮਨ ਰੇਹੜੀ ਅੱਗੇ ਲੈ ਗਿਆ। ਜਦੋਂ ਸਬਜ਼ੀ ਦੇ ਕੇ ਵਾਪਸ ਆਇਆ ਤਾਂ ਥਾਣੇਦਾਰ ਦਫ਼ਤਰ ਦੇ ਬਾਹਰ ਦਰਵਾਜ਼ੇ ਵਿੱਚ ਖੜ੍ਹਾ ਸੀ। ਹਰਮਨ ਨੇ ਹਥਿਆਰ ਧੂਹ ਲਏ। ਲੈ ਥਾਣੇਦਾਰਾ, ਅਜੇ 24 ਘੰਟੇ ਹੋਏ ਨਹੀਂ, ਮੈਂ ਵਾਅਦਾ ਪੂਰਾ ਕਰਨ ਲਈ ਆ ਗਿਆ। ਹਰਮਨ ਨੇ ਗੋਲੀਆਂ ਦਾ ਵੀ ਵਰਾ ਦਿੱਤਾ। ਥਾਣੇਦਾਰ ਥਾਂ ਹੀ ਢੇਰੀ ਹੋ ਗਿਆ। ਗੋਲੀਆਂ ਉਸ ਤੇ ਸਾਰੀਆਂ ਹੀ ਲੱਗ ਗਈਆਂ ਸਨ। ਜਿਹੜਾ ਕਰਮਚਾਰੀ ਜਿੱਥੇ ਸੀ ਥਾਂ ਤੇ ਬਿੱਲੀ ਵਾਂਗ ਛਹਿ ਗਿਆ। ਦਰਵਾਜ਼ੇ ਤੇ ਖੜ੍ਹੇ ਪਹਿਰੇ ਵਾਲੇ ਸਿਪਾਹੀ ਨੇ ਹਰਮਨ ਤੇ ਗੋਲੀ ਚਲਾਈ, ਪਰ ਹਰਮਨ ਰੇਹੜੀ ਦੀ ਓਟ ਲੈ ਕੇ ਉਸ ਨੂੰ ਧੂੰਦਾ ਦਰਵਾਜ਼ੇ ਤੱਕ ਅੱਪੜ ਗਿਆ ਤੇ ਸਬਜ਼ੀ ਮੰਡੀ ਵਾਲੇ ਇਕੱਠ ਵਿੱਚ ਰਲ ਗਿਆ। ਅੱਗੇ ਬੋਹੜ ਹੇਠ ਹਰਦੀਪ ਮੋਟਰਸਾਈਕਲ ਲਈ ਖੜ੍ਹਾ ਸੀ। ਹਰਮਨ ਨੇ ਦੂਰੋਂ ਹੀ ਮੋਟਰਸਾਈਕਲ ਉੱਪਰ ਬਿੱਲੇ ਵਾਂਗ ਛਾਲ ਮਾਰੀ ਤੇ ਦੋਨੋਂ ਹਨੇਰੀ ਹੋ ਗਏ। ਅੰਨ੍ਹੇਵਾਹ ਚੱਲੀਆਂ ਗੋਲੀਆਂ ਕਾਰਨ ਸਬਜ਼ੀ ਮੰਡੀ ਵਿੱਚ ਹਾਹਾਕਾਰ ਮਚ ਗਈ। ਲੋਕ ਜਿੱਧਰ ਨੂੰ ਮੂੰਹ ਹੋਇਆ ਦੌੜ ਤੁਰੇ। ਥਾਣੇਦਾਰ ਨੂੰ ਚੁੱਕ ਕੇ ਹਸਪਤਾਲ ਪਹੁੰਚਾਇਆ ਗਿਆ, ਜਿੱਥੇ ਡਾਕਟਰਾਂ ਨੇ ਉਸ ਨੂੰ ਮਰਿਆ ਕਰਾਰ ਦੇ ਦਿੱਤਾ। 7 ਗੋਲੀਆਂ ਲੱਗੀਆਂ ਸਾਬਤ ਹੋ ਗਈਆਂ। ਥਾਂ-ਥਾਂ ਟੈਲੀਫੋਨ ਖੜਕ ਪਏ। ਸਰਕਾਰੀ ਅਦਾਰਿਆਂ ਵਿੱਚ ਤਰਥੱਲੀ ਮਚ ਗਈ। ਅਗਲੇ ਦਿਨ ਅਖਬਾਰਾਂ ਵਿੱਚ ਵੱਖ-ਵੱਖ ਬਿਆਨ ਆਉਣ ਲੱਗ ਪਏ। ਹਰਦੀਪ ਹੁਰਾਂ ਵੱਲੋਂ ਲਈ ਗਈ ਜ਼ਿੰਮੇਵਾਰੀ ਵੀ ਛਪ ਗਈ, ਜਿਸ ਵਿੱਚ ਬੁੱਚੜ ਅਫਸਰਾਂ ਨੂੰ ਸੋਧਣ ਬਾਰੇ ਲਿਖਿਆ ਹੋਇਆ ਸੀ। ਕੱਬੇ ਅਫਸਰਾਂ ਨੂੰ ਬਾਜ ਆ ਜਾਣ ਬਾਰੇ ਵੀ ਤਾਕੀਦ ਕੀਤੀ ਗਈ ਸੀ। ਤਮਾਮ ਅਫਸਰਾਂ ਦੇ ਭਾਅ ਦੀ ਬਣ ਗਈ। ਜਾਨ ਸਹਿ ਸਹਿ ਕਰਨ ਲੱਗ ਪਈ। ਸਮੁੱਚੇ ਪਰਿਵਾਰਾਂ ਨੇ ਆਪਣੇ ਆਪਣੇ ਬੰਦਿਆਂ ਅੱਗੇ ਹੱਥ ਜੋੜਨੇ ਸ਼ੁਰੂ ਕਰ ਦਿੱਤੇ। ਪਰਿਵਾਰਾਂ ਅਤੇ ਬੱਚਿਆਂ ਦਾ ਵਾਸਤਾ ਦਿੱਤਾ। ਅੱਤਵਾਦੀਆਂ ਨਾਲ ਪੰਗਾ ਨਾ ਲੈਣ ਲਈ ਅਰਜ਼ੋਈ ਕੀਤੀ। ਗਰਮੀ ਕਾਫੀ ਵੱਧ ਗਈ ਸੀ। ਗੁਰਮੁਖ ਸਿੰਘ ਨੇ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਵਸ ਤੇ ਪਰਿਵਾਰ ਸਮੇਤ ਅੰਮ੍ਰਿਤਸਰ ਜਾਣ ਦਾ ਫੈਸਲਾ ਕੀਤਾ। ਪਰਿਵਾਰ ਹੈ ਵੀ ਕਿੱਡਾ ਕੁ ਸੀ। ਕੁਲਬੀਰਾ, ਗੁਰਮੁਖ ਸਿੰਘ ਤੇ ਘਰਵਾਲੀ ਹਰਪਾਲ ਕੌਰ ਤੇ ਨੂੰਹ ਬੰਟੀ, ਮੇਲੋ ਤੇ ਬਚਿੰਤ ਕੌਰ ਵੀ ਤਿਆਰ ਹੋ ਗਈਆਂ। ਜਦੋਂ ਉਹ ਅੰਮ੍ਰਿਤਸਰ ਪੁੱਜੇ ਤਾਂ ਮਿਲਟਰੀ ਤਾਇਨਾਤ ਸੀ। ਤੁਰਦੀ ਫਿਰਦੀ ਹਰੀ ਫਸਲ। ਹਾਲਾਤ ਬੜੇ ਗੰਭੀਰ ਸਨ। ਸ਼ਰਧਾਲੂਆਂ ਦੀ ਹਰ ਹਰਕਤ ਨੋਟ ਹੋ ਰਹੀ ਸੀ। ਗੁਰਮੁਖ ਸਿੰਘ ਨੇ ਦਰਬਾਰ ਸਾਹਿਬ ਜਾ ਕੇ ਮੱਥਾ ਟੇਕਿਆ। ਜਦੋਂ ਉਹ ਦਰਬਾਰ ਸਾਹਿਬ ਤੋਂ ਪਰਤੇ ਤਾਂ ਗੁਰਮੁਖ ਸਿੰਘ ਨੂੰ ਕੋਈ ਜਾਣਿਆ ਪਹਿਚਾਣਿਆ ਚਿਹਰਾ ਨਜ਼ਰੀ ਪਿਆ। ਉਸਨੇ ਕੁਲਬੀਰੇ ਨੂੰ ਮੋਢਿਆਂ ਉੱਪਰ ਬਿਠਾ ਲਿਆ ਤੇ ਬਾਹੋ ਦਾਹੀ ਉਧਰ ਨੂੰ ਹੋ ਲਿਆ। ਚਾਚਾ ਥੰਮਣ ਸਿਉਂ ਹੈ?
ਉਸਨੇ ਤੁਰੇ ਜਾਂਦੇ ਬਜ਼ੁਰਗ ਦਾ ਮੋਢਾ ਦੱਬਦਿਆਂ ਪੁੱਛਿਆ। ਬੱਗੀ ਦਾੜ੍ਹੀ ਵਾਲੇ ਥੰਮਣ ਨੇ ਗੁਰਮੁਖ ਸਿੰਘ ਨੂੰ ਪਹਿਚਾਣਿਆ ਨਹੀਂ ਸੀ, ਕਿਉਂਕਿ ਗੁਰਮੁਖ ਸਿੰਘ ਨੂੰ ਉਸਨੇ ਕਿੰਨੇ ਵਰ੍ਹੇ ਪਹਿਲਾਂ ਮੁੱਛ ਫੁੱਟ ਚੋਬਰ ਦੇ ਰੂਪ ਵਿੱਚ ਦੇਖਿਆ ਸੀ। ਮੈਂ ਗੁਰਮੁਖ ਸਿੰਘ ਹਾਂ ਚਾਚਾ, ਨਿਧਾਨ ਸਿੰਘ ਕਾਲੀ ਦਾ ਮੁੰਡਾ। ਓਏ ਸਦਕੇ ਹੋਏ ਜਿਉਣ ਜੋਕਰਿਆ, ਅਣਦਾੜੀਆ ਦੇਖਿਆ ਸੀ, ਹੁਣ ਤਾਂ ਤੂੰ। ਥੰਮਣ ਦੇ ਗਲ 'ਚ ਹੰਝੂ ਬੋਲੇ। ਕਾਕਾ ਕੌਣ ਹੈ? ਥੰਮਣ ਨੇ ਕੁਲਬੀਰੇ ਵੱਲ ਹੱਥ ਕਰਕੇ ਪੁੱਛਿਆ। ਵਗਦੀਆਂ ਅੱਖਾਂ ਤੇ ਨੱਕ ਉਸਨੇ ਪੂੰਝ ਲਏ। ਇਹ ਚਾਚਾ ਪੋਤਾ ਹੈ ਮੇਰਾ। ਓਏ ਬੱਲੇ ਓਏ ਪੁੱਤਰਾ, ਆ ਤੈਨੂੰ ਪਿਆਰ ਦੇਵਾਂ। ਕਿੰਨੇ ਮੁੰਡੇ ਆ ਤੇਰੇ? ਤਿੰਨ ਸੀ ਚਾਚਾ, ਦੋ ਗੁਰੂ ਦੇ ਚਰਨਾਂ 'ਚ ਜਾ ਵਿਰਾਜੇ। ਗੁਰਮੁਖ ਸਿੰਘ ਉਦਾਸ ਹੋ ਗਿਆ। ਥੰਮਣ ਚੁੱਪ ਕਰ ਗਿਆ। ਹੋਰ ਵੀ ਕੋਈ ਆਇਆ ਚਾਚਾ? ਕਾਫੀ ਦੇਰ ਬਾਅਦ ਗੁਰਮੁਖ ਸਿੰਘ ਨੇ ਹੀ ਚੁੱਪ ਤੋੜੀ। ਜਾਗਰ ਆਇਆ, ਉਹ ਵੀ ਹੁਣ ਬਾਹਲਾ ਬਿਰਧ ਹੋ ਗਿਆ, ਅੱਖਾਂ ਤੋਂ ਲੰਗੇ ਡਾਂਗੀ ਦੀਂਹਦਾ। ਪੁੱਤ ਪੋਤੇ ਨਲਾਇਕ ਹੀ ਆ, ਕੀ ਦਾਰੂ, ਕੀ ਗੋਲੀ, ਕੀ ਜਰਦਾ, ਕੁਝ ਨਹੀਂ ਛੱਡਦੇ। ਇਹ ਵੀ ਬਾਹਲਾ ਉਦਾਸ ਸੀ। ਮੈਂ ਕਿਹਾ ਵੀ ਚੱਲ ਗੁਰੂ ਕੀ ਨਗਰੀ ਦੇ ਦਰਸ਼ਨ ਕਰ ਆਈਏ। ਆ ਹੁਣ ਕਿੱਥੇ ਆ? ਤੁਰਿਆ ਨਹੀਂ ਜਾਂਦਾ, ਜੋੜਾ ਘਰ ਕੋਲੇ ਬੈਠਾ। ਹਿੰਮਤ ਕਰਕੇ ਰਾਤ ਨੂੰ ਮੱਥਾ ਟਿਕਾ ਦਿਆਂਗੇ ਜਦੋਂ ਦੁਨੀਆ ਟਿਕ ਗਈ। ਟਿਕਾ ਦਿਆਂਗੇ ਚਾਚਾ, ਇਹ ਤਾਂ ਪੁੰਨ ਹੀ ਆ, ਗੁਰੂ ਦਰਬਾਰ ਚੋਂ ਖਾਲੀ ਥੋੜ੍ਹੇ ਮੁੜਨ ਦਿੰਨੇ ਆ। ਹਜ਼ੂਰ ਸਿਉਂ ਚੜ੍ਹਾਈ ਕਰ ਗਿਆ ਸੀ, ਥੰਮਣ ਨੇ ਦੱਸਿਆ। ਕਦੋਂ? ਚਿਰ ਹੋ ਗਿਆ, ਮਾੜਾ ਜਿਹਾ ਬਿਮਾਰ ਹੋਇਆ ਸੀ ਤੇ ਬਸ। ਗੁਰਮੁਖ ਸਿੰਘ ਦੇ ਘਰ ਵਾਲੀ ਹਰਪਾਲ ਕੌਰ ਤੇ ਬਚਿੰਤ ਕੌਰ ਹੋਰੀਂ ਵੀ ਥੰਮਣ ਨੂੰ ਬੜੀ ਅਪਣੱਤ ਨਾਲ ਮਿਲੀਆਂ। ਸਾਰੇ ਜਣੇ ਜੋੜਾ ਘਰ ਵਿੱਚ ਬੈਠੇ ਜਾਗਰ ਨੂੰ ਆ ਮਿਲੇ। ਜਾਗਰ ਨੇ ਖੁਸ਼ੀ ਵਿੱਚ ਹੰਝੂਆਂ ਦੀ ਝੜੀ ਲਾ ਦਿੱਤੀ। ਅਗਲਾ ਪਿਛਲਾ ਢਿੱਡ ਫਰੋਲ ਮਾਰਿਆ, ਗੁੱਬ ਗਵਾਹਟ ਬਾਹਰ ਕੱਢਿਆ। ਸੰਗਤ ਘੱਟ ਹੋਣ ਤੇ ਉਹਨਾਂ ਨੇ ਜਾਗਰ ਦਾ ਦਰਬਾਰ ਸਾਹਿਬ ਮੱਥਾ ਟਿਕਵਾ ਦਿੱਤਾ। ਜਾਗਰ ਨੇ ਅਸੀਸਾਂ ਦੀ ਛੈਬਰ ਲਾ ਦਿੱਤੀ। ਗੁਰੂ ਰਾਮਦਾਸ ਸਰਾਂ ਵਿੱਚ ਉਹਨਾਂ ਨੂੰ ਜਗ੍ਹਾ ਨਾ ਮਿਲੀ ਤਾਂ ਉਹਨਾਂ ਨੇ ਬਾਹਰ ਪਰਕਰਮਾ ਵਿੱਚ ਹੀ ਡੇਰੇ ਲਾ ਲਏ, ਸਰਾਂ ਦੇ ਬਾਹਰ ਹੀ। ਚਾਚਾ, ਹੁਣ ਤੁਸੀਂ ਸਾਡੇ ਨਾਲ ਪਿੰਡ ਚੱਲਿਓ ਤੇ ਹਫ਼ਤਾ 10 ਦਿਨ ਰਿਹੋ, ਗੱਲਾਂ ਬਾਤਾਂ ਕਰਕੇ ਢਿੱਡ ਹੌਲਾ ਕਰਾਂਗੇ, ਗੁਰਮੁਖ ਸਿੰਘ ਨੇ ਕਿਹਾ। ਉਹ ਤਰ੍ਹਾਂ ਕੀ ਕਰੀਏ, ਪਿੱਛੇ ਨਹੀਂ ਸਰਦਾ, ਦਿਲ ਤਾਂ ਬਥੇਰਾ ਕਰਦਾ ਰਹਿਣ ਨੂੰ। ਗੱਲਾਂ ਕਰਦਿਆਂ ਕਰਦਿਆਂ ਉਹਨਾਂ ਨੇ ਅੱਧੀ ਰਾਤ ਕਰ ਦਿੱਤੀ। ਕੁਲਬੀਰਾ ਗੁਰਮੁਖ ਸਿੰਘ ਨਾਲ ਪਿਆ ਨਿੱਕੇ ਨਿੱਕੇ ਘੁਰਾੜੇ ਮਾਰ ਰਿਹਾ ਸੀ। ਗਰਮੀ ਸੀ। ਸਵੇਰੇ ਸਵੇਰੇ ਉਹਨਾਂ ਨੇ ਸਰੋਵਰ ਵਿੱਚ ਇਸ਼ਨਾਨ ਕੀਤਾ, ਕੀਰਤਨ ਸਰਵਣ ਕੀਤਾ, ਲੰਗਰ ਛਕਿਆ, ਸੇਵਾ ਕੀਤੀ। ਜਾਗਰ ਨੂੰ ਇਸ਼ਨਾਨ ਉਹਨਾਂ ਨੇ ਦੁਪਹਿਰੇ ਫੜ ਕੇ ਕਰਵਾਇਆ। ਸਾਰੀ ਦਿਹਾੜੀ ਬੜੀ ਵਧੀਆ ਬੀਤੀ। ਰਾਤ ਪਈ ਤਾਂ ਉਹ ਮਿਲਟਰੀ ਅਟੈਕ ਦੀਆਂ ਉੱਡਦੀਆਂ ਉੱਡਦੀਆਂ ਜਿਹੀਆਂ ਗੱਲਾਂ ਸੁਣਨ ਲੱਗੇ। ਕੁਝ ਕਿਆਫੇ ਸਨ ਕਿ ਮਿਲਟਰੀ ਅਟੈਕ ਹੋਵੇਗਾ, ਕੁਝ ਕਿਆਫੇ ਸਨ ਕਿ ਸਰਕਾਰ ਨੇ ਸਿਰਫ ਡਰਾਵਾ ਦੇਣ ਲਈ ਹੀ ਮਿਲਟਰੀ ਲਾਈ ਹੋਈ ਸੀ। ਭਾਂਤ ਸੁਭਾਂਤ ਦੀਆਂ ਗੱਲਾਂ ਸਨ, ਅਫਵਾਹਾਂ ਸਨ, ਪਰ ਫੌਜ ਹਰਮੰਦਰ ਸਾਹਿਬ ਤੇ ਹਮਲਾ ਕਰੇਗੀ ਇਹ ਕੋਈ ਮੰਨਣ ਲਈ ਤਿਆਰ ਨਹੀਂ ਸੀ। ਰੱਬ ਦੇ ਘਰ ਨਾਲ ਕਿਸੇ ਦਾ ਕੀ ਵੈਰ ਵਿਰੋਧ?
ਦਰਬਾਰ ਸਾਹਿਬ ਵਿਖੇ ਤਾਂ ਮੋਰਚਾਬੰਦੀ ਪਹਿਲਾਂ ਹੀ ਕੀਤੀ ਹੋਈ ਸੀ, ਪਰ ਫੌਜ ਨੇ ਵੀ ਬਾਹਰ ਮੋਰਚਾਬੰਦੀ ਕਰ ਲਈ ਸੀ, ਜਿਸ ਕਰਕੇ ਹਾਲਾਤ ਸੁਖਾਵੇਂ ਨਜ਼ਰ ਨਹੀਂ ਆ ਰਹੇ ਸਨ। 3 ਜੂਨ ਨੂੰ ਸਵੇਰ ਹੋਈ ਤਾਂ ਦੁਨੀਆ ਡਰੀ ਤੇ ਹੈਰਾਨ ਜਿਹੀ ਨਜ਼ਰ ਆਉਣ ਲੱਗ ਪਈ, ਪਰ ਫੌਜੀ ਹਮਲੇ ਬਾਰੇ ਕਿਸੇ ਨੂੰ ਵੀ ਉਮੀਦ ਆਸ ਨਹੀਂ ਸੀ। ਬਾਹਰ ਫੌਜੀਆਂ ਨੇ ਮਸ਼ੀਨ ਗੰਨਾਂ ਬੀੜ ਕੇ ਪੋਜੀਸ਼ਨਾਂ ਮੱਲ ਲਈਆਂ ਸਨ। ਹੁਣ ਸਿਰਫ ਸ਼ਾਇਦ ਕਿਸੇ ਹੁਕਮ ਦੀ ਉਡੀਕ ਹੀ ਕੀਤੀ ਜਾ ਰਹੀ ਸੀ। ਗੁਰਮੁਖ ਸਿੰਘ ਹੋਰੀਂ ਸਾਰੇ ਦੁਪਹਿਰੋਂ ਬਾਅਦ ਲੰਗਰ ਛਕ ਕੇ ਗੁਰੂ ਰਾਮਦਾਸ ਸਰਾਂ ਕੋਲ ਆ ਗਏ। ਸ਼ਾਮ ਦੇ ਪੂਰੇ 4 ਵਜੇ ਬਾਹਰੋਂ ਸਪੀਕਰ ਤੋਂ ਅੱਤਵਾਦੀਆਂ ਨੂੰ ਹਥਿਆਰ ਸੁੱਟ ਕੇ ਬਾਹਰ ਆਉਣ ਦਾ ਐਲਾਨ ਹੋ ਗਿਆ। ਅੱਧੇ ਘੰਟੇ ਦਾ ਟਾਈਮ ਦਿੱਤਾ ਗਿਆ। ਸੰਗਤਾਂ ਵਿੱਚ ਸਨਾਟਾ ਛਾ ਗਿਆ। ਜਿਹੜਾ ਜੀ ਜਿੱਥੇ ਬੈਠਾ ਸੀ ਸੁੰਨ ਹੋ ਕੇ ਰਹਿ ਗਿਆ, ਦੜ ਵੱਟ ਗਿਆ, ਪਰ ਬਾਹਰ ਕੋਈ ਨਾ ਨਿਕਲਿਆ। ਪੂਰੇ 2 ਘੰਟੇ ਬਾਅਦ ਐਲਾਨ ਫਿਰ ਦੁਹਰਾਇਆ ਗਿਆ, ਪਰ ਬਹੁਤਾ ਕੋਈ ਪ੍ਰਤੀਕਰਮ ਨਾ ਹੋਇਆ। ਰਾਤ ਪਈ ਤਾਂ ਬਾਹਰੋਂ ਬਿਜਲੀ ਕੱਟ ਦਿੱਤੀ ਗਈ। ਹਨੇਰ ਛਾ ਗਿਆ। ਹਰਮੰਦਰ ਸਾਹਿਬ ਵਿੱਚੋਂ ਮਿੰਨੀ ਲੋ ਚਮਕਣ ਦਾ ਭੁਲੇਖਾ ਜਿਹਾ ਪੈਂਦਾ ਸੀ। ਥੋੜ੍ਹੇ ਚਿਰ ਬਾਅਦ ਬਾਹਰੋਂ ਅੱਗ ਵਰਨ ਲੱਗ ਪਈ। ਪਰਕਰਮਾ ਵਿੱਚ ਪਈਆਂ ਸ਼ਰਧਾਲੂ ਸੰਗਤਾਂ ਦਾਣਿਆਂ ਵਾਂਗ ਭੁੰਨ ਦਿੱਤੀਆਂ। ਗੋਲੀਆਂ ਦੀ ਮਾਰ ਵਿੱਚ ਆਏ ਜਾਗਰ ਤੇ ਥੰਮਣ ਦੀਆਂ ਲਾਸ਼ਾਂ ਬਾਹਰ ਥੰਮਲੇ ਕੋਲ ਖਿਲਰੀਆਂ ਪਈਆਂ ਸਨ। ਗੋਲੀਆਂ ਦੇ ਖੜਾਕ ਨਾਲ ਡਰਦੇ ਬੱਚੇ ਚੰਘਿਆੜਾ ਮਾਰ ਰਹੇ ਸਨ। ਸਰਾਂ ਦੇ ਅੱਧਾ ਅੰਦਰ ਤੇ ਅੱਧਾ ਬਾਹਰ ਪਿਆ ਗੁਰਮੁਖ ਸਿੰਘ ਕੁਲਬੀਰੇ ਨੂੰ ਬਚਾਉਣ ਦੀ ਕੋਈ ਵਿਧੀ ਸੋਚ ਰਿਹਾ ਸੀ। ਉਸ ਨੂੰ ਆਪਣੀ ਜਾਨ ਦੀ ਕੋਈ ਪਰਵਾਹ ਨਹੀਂ ਸੀ। ਬਾਹਰੋਂ ਗੋਲੀ ਅੰਨ੍ਹੇਵਾਹ ਚੱਲਦੀ ਰਹੀ। ਕਦੇ-ਕਦੇ ਪਰਕਰਮਾ ਵਿੱਚ ਕੋਈ ਤੋਪ ਦਾ ਗੋਲਾ ਵੀ ਆ ਡਿੱਗਦਾ। ਸੰਗਤਾਂ ਫੀਤਾ ਫੀਤਾ ਬਣ ਉੱਡ ਰਹੀਆਂ ਸਨ। ਭਿਆਨਕ ਰਾਤ ਲੰਘ ਗਈ। ਦਿਨ ਚੜ੍ਹ ਗਿਆ। ਸਾਰੀ ਪਰਕਰਮਾ ਖੂਨ ਨਾਲ ਗਲੁੱਚ ਸੀ। ਲਾਸ਼ਾਂ ਦੇ ਢੇਰ ਲੱਗੇ ਪਏ ਸਨ। ਭੁੱਖੀਆਂ ਪਿਆਸੀਆਂ ਸੰਗਤਾਂ ਅੰਦਰ ਫਸੀਆਂ ਬਿਲਕ ਰਹੀਆਂ ਸਨ। ਗੁਰਮੁਖ ਸਿੰਘ ਦਿਲ ਹਿਲਾਊ ਦ੍ਰਿਸ਼ ਦੇਖ ਕੇ ਹਿੱਲ ਗਿਆ। ਉਹ ਕੁਲਬੀਰੇ ਨੂੰ ਹਿੱਕ ਨਾਲ ਲਾਈ ਬਚਾਈ ਬੈਠਾ ਸੀ, ਲੱਕੜ ਤੋਂ ਚਿੜੀ ਦੇ ਬੱਚੇ ਬਚਾਉਣ ਵਾਂਗ। ਚਾਰੇ ਪਾਸੇ ਕੁਰਲਾਹਟ ਮੱਚਿਆ ਪਿਆ ਸੀ। ਸਵੇਰੇ 10 ਕੁ ਵਜੇ ਸਪੀਕਰ ਤੋਂ ਫਿਰ ਹਥਿਆਰ ਸੁੱਟ ਕੇ ਬਾਹਰ ਆਉਣ ਦਾ ਐਲਾਨ ਕੀਤਾ ਗਿਆ। ਗੁਰਮੁਖ ਸਿੰਘ ਕੁਲਬੀਰੇ ਨੂੰ ਚੁੱਕ ਪਰਿਵਾਰ ਸਮੇਤ ਬਾਹਰ ਤੁਰ ਪਿਆ। ਹਫੜਾ ਦਫੜੀ ਵਿੱਚ ਗੁਰਮੁਖ ਸਿੰਘ ਕੁਲਬੀਰੇ ਸਮੇਤ ਤਾਂ ਬਾਹਰ ਆ ਗਿਆ, ਪਰ ਅਚਾਨਕ ਕੋਈ ਦੁਵੱਲੀ ਫਾਇਰਿੰਗ ਕਾਰਨ ਬਾਕੀ ਪਰਿਵਾਰ ਪਿੱਛੇ ਹੀ ਰੁਲ ਗਿਆ। ਗੁਰਮੁਖ ਸਿੰਘ ਇਕੱਲਾ ਹੀ ਕੁਲਬੀਰੇ ਨੂੰ ਲੈ ਵੀਹੇਂ ਪੈ ਗਿਆ। ਫੌਜੀਆਂ ਦੇ ਡਰ ਕਾਰਨ ਸਹਿਮਿਆ ਕੁਲਬੀਰਾ ਓਪਰਾ ਓਪਰਾ ਝਾਕ ਰਿਹਾ ਸੀ, ਰੋ ਵੀ ਨਹੀਂ ਰਿਹਾ ਸੀ। ਗੁਰਮੁਖ ਸਿੰਘ ਬੜੀ ਤੇਜ਼ੀ ਨਾਲ ਤੁਰਿਆ ਜਾਂਦਾ। ਪਾਪ ਦੀ ਜੰਝ ਲੈ ਕਾਬਲੋਂ ਧਾਇਆ, ਜੋਹਰੀ ਮੰਗੇ ਦਾਨ ਵੇ ਲਾਲੋ, ਸਰਮ ਧਰਮ ਦੋਏ ਛੁਪ ਖਲੋਏ, ਕੂੜ ਫਿਰੇ ਪ੍ਰਧਾਨ ਵੇ ਲਾਲੋ, ਗਾਇਨ ਕਰਦਾ ਜਾ ਰਿਹਾ ਸੀ। ਅੱਖੀਂ ਦੇਖੇ ਭਿਆਨਕ ਦ੍ਰਿਸ਼ ਨੇ ਉਸ ਦੀ ਰੂਹ ਬੰਜਰ ਬਣਾ ਕੇ ਰੱਖ ਦਿੱਤੀ ਸੀ। ਲਾਸ਼ਾਂ ਦੇ ਢੇਰ ਜਿਵੇਂ ਉਸਨੇ ਆਪਣੇ ਸਿਰ ਤੇ ਚੁੱਕ ਰੱਖੇ ਸਨ। ਰਸਤੇ ਵਿੱਚ ਉਸ ਨੂੰ ਫੌਜੀਆਂ ਦੀ ਧਾੜ ਮਿਲ ਗਈ। ਉਸ ਦਾ ਦਿਲ ਧੁਰੋਂ ਕੰਬ ਗਿਆ। "ਕਹਾਂ ਭਾਗਾ ਜਾ ਰਹਾ ਰੇ?" ਇੱਕ ਵੱਡੀਆਂ ਵੱਡੀਆਂ ਮੁੱਛਾਂ ਵਾਲੇ ਕਰੂਪ ਜਿਹੇ ਫੌਜੀ ਨੇ ਗੁਰਮੁਖ ਸਿੰਘ ਨੂੰ ਪੁੱਛਿਆ। ਮਾਤਾ ਦੇ ਦਾਗਾਂ ਨਾਲ ਭਰਿਆ ਚਿਹਰਾ ਚੰਗਿਆੜੇ ਛੱਡ ਰਿਹਾ ਸੀ।
ਪਿੰਡ ਨੂੰ ਜਾ ਰਿਹਾ ਜੀ। ਗੁਰਮੁਖ ਸਿੰਘ ਨੇ ਕੁਲਬੀਰੇ ਨੂੰ ਬੁੱਕਲ ਵਿੱਚ ਘੁੱਟ ਲਿਆ। ਕੁਲਬੀਰੇ ਲਈ ਉਸ ਦੀ ਆਤਮਾ ਤੜਪੀ ਜਾ ਰਹੀ ਸੀ। ਭਾਗ ਯਹਾਂ ਸੇ, ਨਹੀਂ ਤਾਂ ਗੋਲੀ ਮਾਰ ਦੂੰਗਾ ਸਾਲੇ। ਖਾਲਿਸਤਾਨ ਦੂੰ ਗਿਆ? ਦੂਸਰੇ ਨੇ ਰਾਈਫਲ ਕੁਲਬੀਰੇ ਵੱਲ ਸਿੰਨ੍ਹਦਿਆਂ ਪੁੱਛਿਆ। ਗੁਰਮੁਖ ਸਿੰਘ ਦੀ ਜਾਨ ਮੁੱਠੀ ਵਿੱਚ ਆ ਗਈ। ਦਿਲ ਜ਼ੋਰ ਨਾਲ ਧੜਕਿਆ। ਛੋੜ ਯਾਰ, ਜਾਣੇ ਦੇ ਸਾਲੋਂ ਕੋ। ਗੁਰਮੁਖ ਸਿੰਘ ਦੇ ਸਾਹ ਮੁੜੇ। ਭਾਗੋ ਸਾਲੋ ਯਹਾਂ ਸੇ। ਫੌਜੀ ਨੇ ਕੁਲਬੀਰੇ ਦੇ ਬੂਟ ਦਾ ਠੁੱਡਾ ਮਾਰਿਆ। ਜਵਾਕ ਦੇ ਠੁੱਡ ਐਸੀ ਬੇਕਿਰਕੀ ਨਾਲ ਮਾਰਿਆ ਕਿ ਉਸ ਦਾ ਚਿਹਰਾ ਪੀਲਾ ਪੈ ਗਿਆ ਤੇ ਕੱਟੀ ਦੇ ਬੱਕਰੇ ਵਾਂਗ ਮਿਆਕ ਨਿਕਲੀ। ਨਾ ਜਿਉਣ ਜੋਗ ਰਿਹਾ, ਜਵਾਕ ਦੇ ਨਾ ਮਾਰ, ਮੇਰੇ ਚਾਹੇ 10 ਮਾਰ ਲੈ। ਗੁਰਮੁਖ ਸਿੰਘ ਦਾ ਕਾਲਜਾ ਫਟ ਗਿਆ ਸੀ। ਕੁਲਬੀਰਾ ਉਸ ਦੀ ਜਿੰਦ ਜਾਨ ਹੀ ਤਾਂ ਸੀ। ਦਫਾ ਹੋ ਜਾਓ ਸਾਲੋ ਯਹਾਂ ਸੇ, ਨਹੀਂ ਤਾਂ ਅਭੀ ਸਭੀ ਕੁਛ ਦੇ ਦੂੰਗਾ। ਉਹ ਦੁਬਾਰਾ ਫਿਰ ਕੁਲਬੀਰੇ ਦੇ ਲੱਤ ਮਾਰਨ ਆਇਆ, ਪਰ ਗੁਰਮੁਖ ਸਿੰਘ ਜਵਾਕ ਨੂੰ ਚੁੱਕ ਗੋਲੀ ਹੋ ਗਿਆ। ਫੌਜੀ ਖਿੜਖੜਾ ਕੇ ਹੱਸੇ। कभी साले हरियाणे का पानी मांगते हैं, कभी खालिस्तान मांगते हैं, अब हम सभी कुछ देकर ही जाएंगे। ਹਵਾ ਬਣੇ ਜਾ ਰਹੇ ਗੁਰਮੁਖ ਸਿੰਘ ਦੇ ਕੰਨੀਂ ਗੱਲਾਂ ਪੈ ਰਹੀਆਂ ਸਨ। ਚੋਬਾਂ ਲਾਈਆਂ ਜਾ ਰਹੀਆਂ ਸਨ। ਫੱਟ ਤੇ ਲੂਣ ਛਿੜਕਿਆ ਜਾ ਰਿਹਾ ਸੀ। ਮੂੰਹ ਹਨੇਰੇ ਗੁਰਮੁਖ ਸਿੰਘ ਡਿੱਗਦਾ ਢਹਿੰਦਾ ਪਿੰਡ ਪਹੁੰਚਿਆ। ਰਸਤੇ ਵਿੱਚ ਉਸ ਨੂੰ ਸੈਂਕੜੇ ਫੌਜੀਆਂ ਦਾ ਸਾਹਮਣਾ ਕਰਨਾ ਪਿਆ ਸੀ। ਸਮੁੱਚੇ ਪਿੰਡ ਵਿੱਚ ਰੋਹੀ ਵਰਗੀ ਵੈਰਾਨੀ ਸੀ। ਪਿੰਡ ਵਿੱਚ ਵੀ ਫੌਜ ਗਸ਼ਤ ਕਰ ਰਹੀ ਸੀ। ਹਰ ਹਰਕਤ ਦਾ ਗਲਾ ਦਬਾ ਦਿੱਤਾ ਗਿਆ ਸੀ। ਘਰੋਂ ਬਾਹਰ ਝਾਕਣ ਵਾਲੇ ਨੂੰ ਗੋਲੀ ਦਾ ਹੁਕਮ ਸੀ। ਭੁੱਖੇ ਤਿਹਾਏ ਪਸ਼ੂ ਖੁਰਲੀਆਂ ਤੇ ਗੇੜਾ ਬੰਨ੍ਹੀ ਅੜਿੰਗ ਰਹੇ ਸਨ। ਉਹਨਾਂ ਲਈ ਕੋਈ ਚਾਰਾ ਲੈਣ ਬਾਹਰ ਨਹੀਂ ਜਾ ਸਕਦਾ ਸੀ। ਗੁਰਮੁਖ ਸਿੰਘ ਨੇ ਅੰਦਰ ਸੰਭਾਲ ਕੇ ਰੱਖੇ ਹੋਏ ਲੱਡੂ ਕੁਲਬੀਰੇ ਨੂੰ ਖਾਣ ਲਈ ਦਿੱਤੇ। ਧਾਰ ਚੋ ਕੇ ਦੁੱਧ ਪੀਣ ਲਈ ਦਿੱਤਾ। ਪਸ਼ੂਆਂ ਨੂੰ ਤੂੜੀ ਉੱਪਰ ਪਾਣੀ ਛਿੜਕ ਕੇ ਆਟਾ ਧੂੜ ਦਿੱਤਾ। ਭੁੱਖੇ ਪਸ਼ੂ ਉਸ ਨੂੰ ਹੀ ਨਿਆਮਤ ਸਮਝ ਕੇ ਟੁੱਟ ਕੇ ਪੈ ਗਏ। ਗੁਰਮੁਖ ਸਿੰਘ ਨੂੰ ਤਸੱਲੀ ਹੋਈ, ਸ਼ਾਂਤੀ ਆਈ। ਫਿਰ ਗੁਰਮੁਖ ਸਿੰਘ ਨੇ ਪਸ਼ੂਆਂ ਨੂੰ ਪਾਣੀ ਪਿਆਇਆ। ਕੁਲਬੀਰਾ ਸੌਂ ਗਿਆ ਸੀ। ਬਾਕੀ ਅਗਲੇ ਕਾਂਡ ਵਿੱਚ। ਧੰਨਵਾਦ।